ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਸਿਮਰਨ ਸਿੰਘ ਲੈ ਕੇ ਹਾਜ਼ਰ ਹਾਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਇਸ ਹਫ਼ਤੇ ਦੀਆਂ ਕੁਝ ਖਾਸ ਸਰਗਰਮੀਆਂ, ਗੂੰਜਾਂ ਸਿੱਖ ਵਿਰਸੇ ਦੀਆਂ। ਦਿੱਲੀ ਕਮੇਟੀ ਦੇ ਪ੍ਰਧਾਨ ਸਰਦਾਰ ਹਰਮੀਤ ਸਿੰਘ ਕਾਲਕਾ ਵੱਲੋਂ ਬੀਤੇ ਹੀ ਦਿਨ ਸ਼੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨਾਂ ਲਈ ਪਹੁੰਚੇ, ਜਿੱਥੇ ਪ੍ਰਬੰਧਕ ਕਮੇਟੀ ਵੱਲੋਂ ਕੀਤੇ ਜਾ ਰਹੇ ਕਾਰਜਾਂ ਲਈ ਉਹਨਾਂ ਦੀ ਸ਼ਲਾਘਾ ਕੀਤੀ। ਉੱਥੇ ਹੀ ਦੁਨੀਆ ਭਰ ਵਿੱਚ ਵਸਦੇ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਸ਼੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨਾਂ ਲਈ ਅਪੀਲ ਵੀ ਕੀਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਦਰਬਾਰ ਸਾਹਿਬ ਕਰਤਾਰਪੁਰ ਸਾਹਿਬ ਵਿਖੇ ਦਰਸ਼ਨ ਕਰਨ ਦਾ ਜਿੱਥੇ ਮੌਕਾ ਦਿੱਤਾ ਮਹਾਰਾਜ ਨੇ ਦਿੱਤਾ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ। ਜਿਸ ਦਿਨ ਇਸ ਲਾਂਘੇ ਦਾ ਓਪਨਿੰਗ ਹੋਈ ਸੀ, ਪਹਿਲੀ ਵਾਰ ਵੀ ਉਸ ਦਿਨ ਦਰਸ਼ਨ ਕੀਤੇ ਸੀ, ਮਗਰ ਅੱਜ ਜਿਸ ਤਰੀਕੇ ਦੇ ਨਾਲ ਖੁੱਲੇ ਸਮਾਂ ਲੈ ਕੇ ਜਿਸ ਤਰੀਕੇ ਦੇ ਨਾਲ ਇੱਥੇ ਦਰਸ਼ਨ ਕੀਤੇ ਆ ਔਰ ਜੋ ਦੇਖਣ ਵਿੱਚ ਮਿਲਿਆ, ਵਾਕਈ ਇੱਥੇ ਜਿਸ ਤਰੀਕੇ ਦੇ ਨਾਲ ਭਾਈ ਸਾਹਿਬ ਹੋਣਾ ਗੁਰੂ ਘਰ ਦੀਆਂ ਮਰਿਆਦਾ ਸੰਭਾਲ ਰਹੇ ਆ, ਉਸੇ ਤਰੀਕੇ ਦੇ ਨਾਲ ਇੱਥੇ ਦਾ ਜਿਹੜਾ PUMU ਦੇ ਸਾਰਾ ਡਿਪਾਰਟਮੈਂਟ ਹੈ, ਜਿਨ੍ਹਾਂ ਨੇ ਇਸ ਪ੍ਰੋਜੈਕਟ ਨੂੰ ਦੇਖ ਰਹੇ ਨੇ ਔਰ ਉਹਨਾਂ ਦੇ ਸੈਕਟਰੀ ਸਾਹਿਬ ਸੈਫੁੱਲਾ ਖੋਖਰ ਸਾਹਿਬ ਔਰ ਉਹਨਾਂ ਦੀ ਸਮੁੱਚੀ ਟੀਮ ਜਿਸ ਤਰੀਕੇ ਦੇ ਨਾਲ ਪ੍ਰਬੰਧ ਦੇਖ ਰਹੀ ਹੈ, ਵਾਕਈ ਇੱਕ ਸ਼ਲਾਘਾਯੋਗ ਹੈ ਔਰ ਦੁਨੀਆ ਦੇ ਵਿੱਚ ਇੱਕ ਮੈਸੇਜ ਦੇ ਰਹੇ ਨੇ ਕਿ ਜਿਹੜੀ ਗੁਰੂ ਨਾਨਕ ਸਾਹਿਬ ਮਹਾਰਾਜ ਸਾਨੂੰ ਦੱਸ ਕੇ ਗਏ ਸਾਰੀ ਮਿਲਵਰਤਨ ਦਾ, ਇਕੱਤਰਤਾ ਦਾ। ਔਰ ਖਾਸ ਤੌਰ ਤੇ ਖੁਸ਼ੀ ਹੋਈ ਜਿਸ ਵਕਤ ਲੰਗਰ ਹਾਲ ਦੇ ਵਿੱਚ ਜਾ ਕੇ ਜਿਸ ਤਰੀਕੇ ਦੇ ਨਾਲ ਲੋਕਾਂ ਨੂੰ ਸੇਵਾ ਕਰਦੇ ਦੇਖਿਆ। ਇਸ ਲੰਗਰ ਹਾਲ ਦੀ ਸਭ ਤੋਂ ਵੱਡੀ ਖੂਬੀ ਵੀ ਇਹੀ ਹੈ ਕਿ ਇੱਥੇ ਦਾ ਜਿਹੜਾ ਮੇਨ ਲਾਂਗਰੀ ਹੈ, ਉਹ ਇੱਕ ਕ੍ਰਿਸਚਨ ਸਮਾਜ ਤੋਂ ਹੈ, ਜਿਹੜਾ ਕੇਅਰ ਟੇਕਰ ਹੈ ਉਹ ਮੁਸਲਿਮ ਸਮਾਜ ਤੋਂ ਹੈ, ਜਿਹੜਾ ਸੇਵਾਦਾਰ ਨੇ ਉਹ ਹਿੰਦੂ ਸਮਾਜ ਤੋਂ ਔਰ ਸਿੱਖ ਸਮਾਜ ਤੋਂ ਨੇ। ਇੱਥੋਂ ਪਤਾ ਚੱਲਦਾ ਹੈ ਕਿ ਕਿੰਨਾ ਪ੍ਰੇਮ, ਪਿਆਰ ਔਰ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਜਿਹੜਾ ਫਲਸਫਾ ਉਹ ਇੱਥੇ ਕਿਸ ਤਰੀਕੇ ਦੇ ਨਾਲ ਵੱਧ ਫੁੱਲ ਰਿਹਾ ਔਰ ਇਹ ਮੈਨੇਜਮੈਂਟ ਜਿਸ ਤਰੀਕੇ ਦੇ ਨਾਲ ਕੰਮ ਕਰ ਰਹੀ ਹੈ, ਇੱਥੇ ਦੇ ਸਾਰੇ ਲੋਕਾਂ ਨੇ ਇੱਕ ਪਿਆਰ ਦੇ ਨਾਲ ਸਤਿਕਾਰ ਦਿੱਤਾ। ਮੈਂ ਉਹਨਾਂ ਸਾਰਿਆਂ ਦਾ ਜਿੱਥੇ ਧੰਨਵਾਦ ਵੀ ਕਰਦਾ ਔਰ ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਗੁਰੂ ਘਰ ਦੀਆਂ ਮਰਿਆਦਾ ਨੂੰ ਸਾਂਭਿਆ ਜਾ ਰਿਹਾ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਜਿਹੜੇ ਸੰਗਤਾਂ ਇੱਥੇ ਆਉਂਦੀ ਹੈ, ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਆਪਣੇ ਘਰ ਦੇ, ਆਪਣੇ ਪਰਿਵਾਰ ਦੇ ਬੱਚਿਆਂ ਨੂੰ ਜ਼ਰੂਰ ਇੱਥੇ ਦਰਸ਼ਨ ਕਰਾਓ, ਕਿਉਂਕਿ ਉਹ ਸਥਾਨ ਹੈ ਜਿੱਥੇ ਗੁਰੂ ਸਾਹਿਬ ਨੇ ਆਪ ਆਪਣੀ ਜ਼ਿੰਦਗੀ ਦੇ 18 ਸਾਲ ਖੇਤੀ ਕਰਕੇ ਸਾਨੂੰ ਫਲਸਫਾ ਦਿੱਤਾ, ਨਾਮ ਜਪੋ, ਕਿਰਤ ਕਰੋ, ਵੰਡ ਛਕਣ ਦਾ। ਔਰ ਮੈਂ ਸਮਝਦਾ ਕਿ ਇਹ ਸਥਾਨ ਤੋਂ ਅਸੀਂ ਜਿਹੜੀ ਸੇਧ ਲੈ ਸਕਦੇ ਹਾਂ, ਉਹ ਦੁਨੀਆ ਸਾਨੂੰ ਕਿਤੇ ਹੋਰ ਨਹੀਂ ਮਿਲ ਸਕਦੀ। ਸੋ ਮੈਂ ਇੱਕ ਵਾਰ ਫਿਰ ਤੋਂ ਪਾਕਿਸਤਾਨ ਗੁਰਦੁਆਰਾ ਕਮੇਟੀ ਔਰ PMU ਦੇ ਸਾਰੇ ਡਿਪਾਰਟਮੈਂਟ ਦੇ ਸਾਰੇ ਵੀਰਾਂ ਦਾ ਧੰਨਵਾਦ ਕਰਦਾ ਕਿ ਤੁਸੀਂ ਗੁਰੂ ਘਰ ਨੂੰ ਜਿਸ ਤਰੀਕੇ ਨਾਲ ਸਾਂਭ ਕੇ ਰੱਖਿਆ, ਲੋਕਾਂ ਨੂੰ ਦੁਨੀਆ ਤੋਂ ਆ ਕੇ ਤੁਹਾਡੇ ਤੋਂ ਸੇਧ ਲੈਣੀ ਚਾਹੀਦੀ ਹੈ। ਲੰਗਰ ਹਾਲ ਜਿਸ ਤਰੀਕੇ ਨਾਲ ਤੁਸੀਂ ਹਾਈਜੀਨਿਕ ਸਾਫ਼ ਰੱਖੇ ਹੋਏ ਨੇ, ਵਾਕਈ ਸ਼ਲਾਘਾ ਦਾ ਕੰਮ ਹੈ। ਸੋ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਝਾਰਖੰਡ ਦੇ ਬੋਕਾਰੋ ਵਿਖੇ ਗੁਰੂ ਗੋਬਿੰਦ ਸਿੰਘ ਐਜੂਕੇਸ਼ਨ ਸੁਸਾਇਟੀ ਵੱਲੋਂ ਸਾਲਾਨਾ ਸਮਾਗਮ ਕਰਵਾਇਆ ਗਿਆ, ਜਿੱਥੇ ਦਿੱਲੀ ਕਮੇਟੀ ਦੇ ਜਨਰਲ ਸਕੱਤਰ ਸਰਦਾਰ ਜਗਦੀਪ ਸਿੰਘ ਕਾਹਲੋਂ ਨੂੰ ਮੁੱਖ ਮਹਿਮਾਨ ਵਜੋਂ ਬੁਲਾਇਆ ਗਿਆ, ਜਿੱਥੇ ਉਹਨਾਂ ਵੱਲੋਂ ਪ੍ਰਬੰਧਕਾਂ ਦੀ ਸ਼ਲਾਘਾ ਕੀਤੀ, ਉੱਥੇ ਹੀ ਦਿੱਲੀ ਕਮੇਟੀ ਵੱਲੋਂ ਕੀਤੇ ਜਾ ਰਹੇ ਕਾਰਜਾਂ ਲਈ ਵੇਰਵਾ ਵੀ ਦਿੱਤਾ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਤਰਸੇਮ ਸਿੰਘ ਜੀ ਦੀ ਸਭ ਤੋਂ ਪਹਿਲਾਂ ਪ੍ਰਧਾਨ ਸਾਹਿਬ ਦੀ ਗੱਲ ਯਾਦ ਆ ਗਈ ਕਿ ਜਦੋਂ ਮੈਂ ਇੱਧਰ ਦੇਖਦਾ ਤੇ ਮੇਰਾ ਪੰਜਾਬੀ ਬੋਲਣ ਨੂੰ ਦਿਲ ਕਰਦਾ ਤੇ ਇਸ ਤਰਫ ਦੇਖਦਾ ਤੇ ਹਿੰਦੀ 'ਚ ਗੱਲ ਕਰਨ ਨੂੰ ਦਿਲ ਕਰਦਾ ਹੈ। ਸੋ ਮਿਕਸ ਐਂਡ ਮੈਚ ਚੱਲੇਗਾ। बहुत ही प्रसन्नता हुई है मुझे यहाँ आके, यहाँ का सिस्टम देख के, यहाँ की डेवलपमेंट देख के और स्टेप बाय स्टेप जिस तरीके से इस सोसाइटी ने प्रोग्रेस की है। एजुकेशनल इंस्टीट्यूट्स चलाना, उनको मैनेज करना और फिर आगे और ब्रांचेस का एक्सपेंशन करना, ये मैं समझता हूं कोई आसान काम नहीं है। लेकिन जिस तरीके से गुरु गोबिंद सिंह एजुकेशनल सोसाइटी ने ये प्रोग्रेस की है, ये काबिल तारीफ है। प्रधान साहब की काबिल गाइडेंस और उनके साथ जनरल सेक्रेटरी और सारे सोसाइटी के मेंबर साहबान बधाई के पात्र हैं। मैं सबको बधाई देता हूं और मैं ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦਾ ਹਾਂ, ਪ੍ਰਾਰਥਨਾ ਕਰਦਾ ਹਾਂ ਕਿ ਇਹਨਾਂ ਨੂੰ ਇਸੇ ਤਰ੍ਹਾਂ ਹੀ ਆਪਣੀ ਸ਼ਕਤੀ ਬਖਸ਼ਣ ਤਾਂ ਕਿ ਇਹ ਸੁਸਾਇਟੀ ਹੋਰ ਤਰੱਕੀ ਕਰ ਸਕੇ ਔਰ ਕੌਮ ਦਾ, ਦੇਸ਼ ਦਾ ਨਾਮ ਰੋਸ਼ਨ ਕਰ ਸਕੇ। ये बहुत ही खुशी वाली बात है कि झारखंड के अलावा अब इन्होंने अपनी रूट्स जो पंजाब में हैं उनके साथ जुड़ना बेहतर समझा और होशियारपुर में जो एकेडमी शुरू की, प्रधान साहब बता रहे थे कि बहुत अच्छे वहाँ के रिजल्ट्स आए, बहुत अच्छे रिस्पॉन्स है और उसकी एक झलक हमें यहाँ पे भंगड़े के रूप में देखने को मिली कि बच्चों में कितना साहस है, और अब अगली नेक्स्ट ब्रांच जो गुरदासपुर में पंजाब में बनाई जा रही है, जो कि प्रधान साहब बता रहे थे कि तैयार है और थोड़े दिन में ही वो शुरुआत होगी। सो ये सारे उद्यम काबिल तारीफ है। स्कूल, कॉलेज, इंस्टीट्यूट्स, ये सब चलाने और ख़ास तौर पर सोसाइटी को मैनेज करना, ये कोई आसान काम नहीं होता। लेकिन जिस तरीके से ये मैनेजमेंट चला रहा है, ये अप्रिशिएबल है। आज हमारे देश को, हमारे समाज को एजुकेशन की जरूरत है। अगर मैं बात करूं यूरोपियन कंट्रीज की और अमेरिका की, तो वहां पे हमारे स्टूडेंट्स ने, हमारे बच्चों ने जो स्टडी करके गए हैं, वहां पे देश का नाम रोशन किया है और बहुत बढ़िया परफॉर्मेंस दे रहे हैं। तो आज एजुकेशन की जरूरत है, जो मैं समझता हूं कि सोसाइटी जो जरूरत है, जो सागर है, उस सागर में एक बूंद की तरह ये काम कर रही है। दिल्ली में दिल्ली सिख गुरुद्वारा प्रबंधक कमेटी जहां धार्मिक क्षेत्र में काम कर रही है, गुरुद्वारों का रख रखाव, ऐतिहासिक गुरुद्वारों का मैनेजमेंट, आप सब जाते होंगे, देखते होंगे कि किस तरीके से गुरुद्वारा बंगला साहिब, गुरुद्वारा सीसगंज साहिब और बाकी ऐतिहासिक गुरुद्वारे जो हैं उनका मैनेजमेंट हो रहा है। लाखों की गिनती में रोज ऑल ओवर the world से लोग आते हैं, गुरु ग्रंथ साहिब महाराज के नतमस्तक होते हैं, आशीर्वाद लेते हैं गुरु साहब का। ऐतिहासिक गुरुद्वारों के साथ साथ दिल्ली सिख गुरुद्वारा प्रबंधक कमेटी जो और कार्य कर रही है, जैसे कि सरदार सुरेंद्र पाल सिंह जी ने बताया कि सबसे ज्यादा हम ह्यूमैनिटी के लिए काम कर रहे हैं, मनुष्यता के लिए काम कर रहे हैं। एजुकेशन के साथ साथ आज मेडिकल क्षेत्र में मैं समझता हूं बहुत जरूरत है। एक वो समय था जब कोविड, 3 साल पहले कोविड आया और देश में कोई ऐसा शहर, कोई ऐसा गांव नहीं था जहां पे लोग अफेक्टेड ना हुए हों, जहां कैजुअलिटीज ना हुई हों। हॉस्पिटल्स शॉर्ट पड़ गए, दवाइयां शॉर्ट पड़ गई, ऑक्सीजन के सिलेंडर खत्म हो गए। ऐसा मुश्किल समा था। मुझे आज भी याद है कि उस समय हमारे दिल्ली सिख गुरुद्वारा प्रबंधक कमेटी के प्रेसिडेंट थे सरदार मनजिंदर सिंह सिरसा जी, जो आज के चीफ गेस्ट थे, लेकिन होम मिनिस्टर साहब की कोई अर्जेंट अपॉइंटमेंट की वजह से वो नहीं आ पाए। लास्ट आखिरी मिनट में उनको कैंसिल करना पड़ा। वो उस समय प्रेसिडेंट थे। उस दौर में हमने ये फैसला किया कि दिल्ली में और दिल्ली के आसपास एनसीआर में जितने भी लोग इफेक्टेड होंगे कोविड से, हम उनके घरों में और उनके परिवार वालों को उनके घर तक लंगर पहुंचाएंगे और ये हमने किया। 2 लाख लोगों को रोजाना डेली लंगर तैयार करके सुबह और शाम, जितने भी कोविड के पेशेंट थे, हमारे 46 मेंबर्स थे दिल्ली सिख गुरुद्वारा प्रबंधक कमेटी के, हमने सबको अपनी अपनी वार्ड में, अपने अपने एरिया में फिक्स कर दिया कि इस एरिया में आप इतने पैकेट पहुंचाओगे, इस एरिया में आप इतने पहुंचाओगे। तो तकरीबन तकरीबन 2 लाख लोगों को रोजाना लगातार, जब तक कि कोविड रहा और जब तक जरूरत रही, जब सबने हाथ खड़े कर दिए, कोई हॉस्पिटल में बेड अवेलेबल नहीं था, कोई हॉस्पिटल में कमरा देने के लिए तैयार नहीं था और हमारी संस्था के पास इतने लोगों की सिफारिशें, फोन, रिक्वेस्ट आ रही थी कि आप कुछ करो। तो मेरे को बड़ा गर्व महसूस होता है, फख्र महसूस होता है, क्योंकि एक अच्छा लीडर हो और उसके साथ काम करने में मजा आता है।
ਤੇ ਹੁਣ ਵੇਲਾ ਹੋ ਗਿਆ ਹੈ ਇੱਕ ਬ੍ਰੇਕ ਦਾ। ਜਲਦ ਹਾਜ਼ਰ ਹੁੰਨੇ ਆ ਛੋਟੀ ਜਿਹੀ ਬ੍ਰੇਕ ਤੋਂ ਬਾਅਦ। ਰਾਮਗੜੀਆ ਬੋਰਡ ਦਿੱਲੀ ਵੱਲੋਂ ਬਾਬਾ ਜੱਸਾ ਸਿੰਘ ਰਾਮਗੜੀਆ ਦੇ 300 ਸਾਲਾ ਜਨਮ ਦਿਹਾੜੇ ਨੂੰ ਸਮਰਪਿਤ ਇੱਕ ਪ੍ਰੋਗਰਾਮ ਕਰਵਾਇਆ ਗਿਆ, ਜਿੱਥੇ ਦਿੱਲੀ ਕਮੇਟੀ ਪ੍ਰਧਾਨ ਅਤੇ ਜਨਰਲ ਸਕੱਤਰ ਵੀ ਹਾਜ਼ਰ ਰਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸਾਧ ਸੰਗਤ ਜੀ, ਇਹ ਫੈਸਲਾ ਕੀਤਾ ਗਿਆ ਸੀ ਕਿ ਅਸੀਂ ਆਪਣੇ ਇਤਿਹਾਸ ਨੂੰ ਮੁੜ ਉਜਾਗਰ ਕਰਾਂਗੇ, ਜਿਹੜਾ ਕਿ ਕੇਵਲ ਕਿਤਾਬਾਂ ਦੇ ਵਿੱਚ ਰਹਿ ਗਿਆ ਸੀ। ਕੋਈ ਕਿਤਾਬ ਪੜ੍ਹ ਲੈਂਦਾ ਸੀ, ਜਿਹਨੂੰ ਕੋਈ ਇੰਟਰਸਟ ਸੀ ਤੇ ਪਤਾ ਲੱਗਦਾ ਸੀ, ਨਹੀਂ ਤੇ ਉਸ ਇਤਿਹਾਸ ਦੇ ਬਾਰੇ ਕਿਸੇ ਨੂੰ ਪਤਾ ਨਹੀਂ ਸੀ। ਜਦੋਂ ਤੋਂ ਇਹ ਉਪਰਾਲਾ ਕੀਤਾ ਔਰ ਹਰ ਸਾਲ ਦਿੱਲੀ ਦੇ ਲਾਲ ਕਿਲੇ ਦੇ ਮੈਦਾਨ ਤੇ ਫਤਿਹ ਦਿਵਸ ਮਨਾਉਣਾ ਸ਼ੁਰੂ ਕੀਤਾ।
ਜੋ ਪੰਥ ਦੇ, ਕੌਮ ਦੇ ਜਰਨੈਲ ਸਨ, ਜਿਨ੍ਹਾਂ ਦੇ ਬਾਰੇ ਪੁਰਾਣੀ ਪੀੜ੍ਹੀ ਨੂੰ ਤਾਂ ਜਾਣਕਾਰੀ ਸੀ, ਪਰ ਜਿਹੜੀ ਨਵੀਂ ਪੀੜ੍ਹੀ ਸੀ, ਨਵੇਂ ਬੱਚੇ, ਨੌਜਵਾਨ, ਉਹ ਭੁੱਲੇ ਬੈਠੇ ਸਨ। ਜਦੋਂ ਫਤਿਹ ਦਿਵਸ ਮਨਾਉਣਾ ਸ਼ੁਰੂ ਕੀਤਾ ਤੇ ਪਤਾ ਲੱਗਿਆ ਕਿ ਸਾਡੇ ਜਰਨੈਲ ਬਾਬਾ ਬਘੇਲ ਸਿੰਘ ਜੀ, ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ, ਬਾਬਾ ਜੱਸਾ ਸਿੰਘ ਜੀ ਰਾਮਗੜ੍ਹੀਆ ਔਰ ਬਾਕੀ ਸਾਰੇ ਜਰਨੈਲ ਜਿਨ੍ਹਾਂ ਨੇ ਦਿੱਲੀ ਫਤਿਹ ਕੀਤੀ ਔਰ ਪੰਥ ਦੇ, ਕੌਮ ਦੀ ਉਸ ਸਮੇਂ ਜਦੋਂ ਮੁਗਲਾਂ ਦਾ ਰਾਜ ਸੀ ਤੇ ਬੜੀਆਂ ਮੱਲਾਂ ਮਾਰੀਆਂ ਉਹਨਾਂ ਨੇ, ਬੜੇ ਯੁੱਧ ਜੰਗਾਂ ਲੜੀਆਂ ਔਰ ਹਰ ਜੰਗ ਦੇ ਵਿੱਚ ਉਹਨਾਂ ਨੇ ਫਤਿਹ ਪਾਈ। ਐਸੇ ਮਹਾਨ ਜਰਨੈਲਾਂ ਦਾ ਇਤਿਹਾਸ ਦੱਸਣਾ ਸ਼ੁਰੂ ਕੀਤਾ। ਇਸ ਵਾਰੀ ਇਹ ਫੈਸਲਾ ਕੀਤਾ ਗਿਆ ਰਾਮਗੜ੍ਹੀਆ ਬੋਰਡ ਵੱਲੋਂ, ਗਾਗੀ ਸਾਹਿਬ ਵੱਲੋਂ ਔਰ ਸਾਰੇ ਵੀਰਾਂ ਵੱਲੋਂ, ਇਹਨਾਂ ਵੱਲੋਂ ਸੁਝਾਅ ਆਇਆ ਕਿ ਜਦੋਂ ਫਤਿਹ ਦਿਵਸ ਮਨਾਇਆ ਜਾਏ ਤੇ ਮਹਾਰਾਜਾ ਜੱਸਾ ਸਿੰਘ ਜੀ ਰਾਮਗੜ੍ਹੀਆ, ਜਿਨ੍ਹਾਂ ਦਾ 300 ਸਾਲਾ ਜਨਮ ਸ਼ਤਾਬਦੀ ਆ ਰਹੀ ਹੈ, ਉਹ ਨਾਲ ਧੂਮ-ਧਾਮ ਦੇ ਨਾਲ ਮਨਾਈ ਜਾਏ। ਅਸੀਂ ਤੁਰੰਤ ਫੈਸਲਾ ਲਿਆ ਕਿ ਬਿਲਕੁਲ ਜਿਸ ਤਰ੍ਹਾਂ ਤੁਹਾਡਾ ਸੁਝਾਅ ਹੋਏਗਾ, ਜਿਵੇਂ ਤੁਸੀਂ ਕਹੋਗੇ, ਉਸੇ ਤਰੀਕੇ ਦੇ ਨਾਲ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਦੇ ਉੱਤੇ ਡਿਸੀਜਨ ਲੈ ਕੇ ਔਰ ਇਸ ਨੂੰ ਇੰਪਲੀਮੈਂਟ ਕਰੇਗੀ। ਵਿਚਾਰ ਵਟਾਂਦਰੇ ਤੋਂ ਬਾਅਦ ਇਹ ਫੈਸਲਾ ਕੀਤਾ ਗਿਆ ਕਿ ਇੱਕ ਵਿਸ਼ਾਲ ਨਗਰ ਕੀਰਤਨ ਅੰਮ੍ਰਿਤਸਰ ਸਾਹਿਬ ਤੋਂ, ਰਾਮਗੜ੍ਹੀਆ ਬੁੱਗਾ ਤੋਂ ਆਰੰਭ ਹੋ ਕੇ ਉੱਥੇ ਅਰਦਾਸ ਕਰਕੇ ਉੱਥੋਂ ਆਰੰਭ ਕੀਤਾ ਜਾਏ ਔਰ ਦਿੱਲੀ ਫਤਿਹ ਦਿਵਸ ਦੇ ਰੂਪ ਵਿੱਚ ਮਨਾਇਆ ਜਾਏ। ਮੈਂ ਸਾਰਿਆਂ ਦਾ ਤੁਹਾਡਾ ਧੰਨਵਾਦ ਕਰਦਾ ਹਾਂ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਸਾਰਿਆਂ ਨੇ ਸਹਿਯੋਗ ਕੀਤਾ, ਕੰਟਰੀਬਿਊਸ਼ਨ ਤੁਹਾਡਾ ਬਹੁਤ ਵੱਡਾ ਰਿਹਾ ਕਿ ਜਦੋਂ ਨਗਰ ਕੀਰਤਨ ਆਰੰਭ ਹੋਇਆ, ਜਗ੍ਹਾ ਜਗ੍ਹਾ ਦੇ ਉੱਤੇ, ਹਰ ਸ਼ਹਿਰ ਦੇ ਵਿੱਚ, ਹਰ ਪੜਾਅ ਦੇ ਉੱਤੇ ਨਿੱਘਾ ਸਵਾਗਤ ਹੋਇਆ ਔਰ ਜੋ ਇਤਿਹਾਸ ਸੀ, ਜੋ ਮਕਸਦ ਸੀ, ਉਸ ਦੇ ਵਿੱਚ ਕਾਮਯਾਬੀ ਮਿਲੀ। ਪੂਰੇ ਪੰਜਾਬ ਭਰ ਦੇ ਵਿੱਚ, ਹਰਿਆਣੇ ਦੇ ਵਿੱਚ ਔਰ ਦਿੱਲੀ ਦੇ ਵਿੱਚ ਜਿੱਧਰੋਂ ਵੀ ਨਗਰ ਕੀਰਤਨ ਆਇਆ, ਜਗ੍ਹਾ ਜਗ੍ਹਾ ਦੇ ਉੱਤੇ ਨੌਜਵਾਨਾਂ ਦੇ ਵਿੱਚ ਬਹੁਤ ਜੋਸ਼ ਸੀ, ਬੱਚੇ, ਬੀਬੀਆਂ, ਭੈਣਾਂ, ਸਾਰਿਆਂ ਨੂੰ ਇਤਿਹਾਸ ਦੇ ਬਾਰੇ ਜਾਣਕਾਰੀ ਮਿਲੀ। ਸੋ ਮੈਂ ਸਮਝਦਾ ਕਿ ਉਸ ਦੇ ਵਿੱਚ ਬਹੁਤ ਵੱਡਾ ਜਿਹੜਾ ਰੋਲ ਸੀ, ਉਹ ਰਾਮਗੜ੍ਹੀਆ ਬੋਰਡ ਦਾ ਸੀ ਔਰ ਗਾਗੀ ਸਾਹਿਬ ਦੀ ਅਗਵਾਈ ਦੇ ਵਿੱਚ ਸਾਰਾ ਹੀ ਅਸੀਂ ਇਹਨਾਂ ਦੀ ਜ਼ਿੰਮੇਵਾਰੀ ਲਗਾਈ ਸੀ ਔਰ ਇਹਨਾਂ ਨੇ ਅੰਮ੍ਰਿਤਸਰ ਤੋਂ ਲੈ ਕੇ ਦਿੱਲੀ ਤੱਕ ਸਾਰਾ ਹਰ ਜਗ੍ਹਾ ਜਗ੍ਹਾ ਦੇ ਉੱਤੇ ਜੋ ਅਰੇਂਜਮੈਂਟ ਕੀਤਾ, ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ ਹਾਂ। ਸੋ ਇੱਕ ਹੋਰ ਉਪਰਾਲਾ ਜਿਹੜਾ ਅੱਜ ਇਹਨਾਂ ਨੇ ਕੀਤਾ ਹੈ ਕਿ ਜਿਨ੍ਹਾਂ ਨੇ ਸਹਿਯੋਗ ਕੀਤਾ, ਕਿਉਂਕਿ ਇਹ ਉਤਸ਼ਾਹ ਇਸੇ ਤਰ੍ਹਾਂ ਬਣਦਾ ਹੈ ਕਿ ਜਦੋਂ ਕੋਈ ਵੀ ਕਿਸੇ ਸੰਸਥਾ ਵੱਲੋਂ ਜਾਂ ਕਿਸੇ ਇੰਡੀਵਿਜੂਅਲ ਵੱਲੋਂ ਕੋਈ ਸਹਿਯੋਗ ਕੀਤਾ ਜਾਏ ਤੇ ਫਿਰ ਉਸ ਨੂੰ ਅਕਨੋਲਜ ਕਰਨਾ ਬਣਦਾ ਹੈ। ਔਰ ਅੱਜ ਇਹਨਾਂ ਨੇ ਫੈਸਲਾ ਲਿਆ ਹੈ ਕਿ ਅਸੀਂ ਉਹਨਾਂ ਸਾਰੀਆਂ ਸ਼ਖਸੀਅਤਾਂ ਨੂੰ, ਸਾਰੀਆਂ ਜਥੇਬੰਦੀਆਂ ਨੂੰ ਅਕਨੋਲਜ ਕਰਾਂਗੇ ਜਿਨ੍ਹਾਂ ਨੇ ਆਪਣਾ ਕੰਟਰੀਬਿਊਸ਼ਨ ਕੀਤਾ। ਸੋ ਮੈਂ ਸਮਝਦਾ ਬਹੁਤ ਹੀ ਸ਼ਲਾਘਾਯੋਗ ਕਦਮ ਹੈ, ਮੈਂ ਇਹਨਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ। ਦੂਸਰੀ ਗੱਲ ਜਿਹੜੀ ਉਹ ਵੀ ਮੈਂ ਸਮਝਦਾ ਕਿ ਬਹੁਤ ਜ਼ਰੂਰੀ ਸੀ, ਕਿਉਂਕਿ ਕੋਈ ਵੀ ਸ਼ਖਸੀਅਤ ਆਪਣੇ ਆਪਣੇ ਸਮੇਂ ਦੇ ਉੱਤੇ ਕੌਮ ਦੇ ਲਈ, ਪੰਥ ਦੇ ਲਈ ਜੋ ਯੋਗਦਾਨ ਪਾਉਂਦੇ ਆ ਤੇ ਉਹਨਾਂ ਨੂੰ ਜ਼ਰੂਰ ਯਾਦ ਰੱਖਿਆ ਜਾਣਾ ਚਾਹੀਦਾ। ਸੋ ਇਹਨਾਂ ਨੇ ਆਪਣੇ ਪਿਤਾ ਜੀ ਦੇ ਨਾਮ ਤੇ ਅੱਜ ਜੋ ਪੁਰਸਕਾਰ ਜੋ ਸ਼ੁਰੂ ਕੀਤਾ ਹੈ, ਮੈਂ ਇਸ ਗੱਲ ਦੀ ਵੀ ਇਹਨਾਂ ਨੂੰ ਵਧਾਈ ਦਿੰਦਾ, ਕਿਉਂਕਿ ਸਰਦਾਰ ਸੁਰਜੀਤ ਸਿੰਘ ਹੋਰੀ ਜਿਨ੍ਹਾਂ ਦਾ ਬਹੁਤ ਵੱਡਾ ਯੋਗਦਾਨ ਹੈ ਕੌਮ ਅਤੇ ਪੰਥ ਦੇ ਲਈ, ਉਹਨਾਂ ਦੇ ਨਾਮ ਦੇ ਉੱਤੇ ਇਹ ਪੁਰਸਕਾਰ ਸ਼ੁਰੂ ਕਰਨਾ ਬਹੁਤ ਵਧੀਆ ਗੱਲ ਹੈ। ਸੋ ਮੈਂ ਇਸ ਗੱਲ ਦੀ ਵੀ ਇਹਨਾਂ ਨੂੰ ਵਧਾਈ ਦਿੰਦਾ ਹੈ।
ਤੇ ਹੁਣ ਵੇਲਾ ਹੋ ਗਿਆ ਹੈ ਇੱਕ ਬ੍ਰੇਕ ਦਾ। ਜਲਦ ਹਾਜ਼ਰ ਹੁੰਨੇ ਆ ਛੋਟੀ ਜਿਹੀ ਬ੍ਰੇਕ ਤੋਂ ਬਾਅਦ। ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਦਿੱਲੀ ਦੇ ਵੱਖ-ਵੱਖ ਇਲਾਕਿਆਂ ਵਿੱਚ ਸਮਾਗਮ ਉਲੀਕੇ ਗਏ ਹਨ, ਜਿਸ ਦੇ ਚਲਦੇ ਕ੍ਰਿਸ਼ਨਾ ਪਾਰਕ ਵਿਖੇ ਵੀ ਸੰਗਤਾਂ ਦੇ ਸਹਿਯੋਗ ਦੇ ਨਾਲ ਨਗਰ ਕੀਰਤਨ ਸਜਾਇਆ ਗਿਆ, ਜਿੱਥੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀਆਂ ਭਰੀਆਂ। ਉੱਥੇ ਹੀ ਦਿੱਲੀ ਕਮੇਟੀ ਦੇ ਜਨਰਲ ਸਕੱਤਰ ਸਰਦਾਰ ਜਗਦੀਪ ਸਿੰਘ ਕਾਹਲੋਂ ਵੀ ਹਾਜ਼ਰ ਰਹੇ।
ਸਤਨਾਮ ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜਪੋ ਸਤਨਾਮ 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 ਜੀ, ਵਾਹਿਗੁਰੂ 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 ਜੀ। ਜਪੋ ਸਤਨਾਮ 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 ਜੀ, ਵਾਹਿਗੁਰੂ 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 ਜੀ। ਜਪੋ ਸਤਨਾਮ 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 ਜੀ, ਵਾਹਿਗੁਰੂ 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 ਜੀ। ਜਪੋ ਸਤਨਾਮ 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 ਜੀ, ਵਾਹਿਗੁਰੂ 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 ਜੀ। ਜਪੋ ਸਤਨਾਮ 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 ਜੀ, ਵਾਹਿਗੁਰੂ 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 ਜੀ।
ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਆਓ ਫਤਿਹ ਦੀ ਸਾਂਝ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਵਧਾਈ ਦਿੰਦਾ ਅੱਜ ਦੇ ਗੁਰਪੁਰਬ ਦੇ ਸੰਬੰਧਿਤ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਗੁਰਪੁਰਬ ਨੂੰ ਸੰਬੰਧਿਤ ਜੋ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਕ੍ਰਿਸ਼ਨਾ ਪਾਰਕ ਦੀ ਕਮੇਟੀ ਵੱਲੋਂ ਨਗਰ ਕੀਰਤਨ ਸਜਾਇਆ ਗਿਆ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰੇ ਸਾਹਿਬਾਨ ਦੀ ਅਗਵਾਈ ਵਿੱਚ ਬੇਅੰਤ ਸੰਗਤਾਂ ਦਾ ਇਕੱਠ, ਗੁਰੂ ਸਾਹਿਬ ਦੇ ਸੰਗਤਾਂ ਦਰਸ਼ਨ ਕਰਦੀਆਂ ਹੋਈਆਂ, ਜਿੱਥੇ ਦਰਸ਼ਨ ਕਰ ਰਹੀਆਂ ਉੱਥੇ ਨਾਲ ਹੀ ਨਿੱਘੀ ਸੇਵਾ, ਲੰਗਰਾਂ ਦੀ ਸੇਵਾ ਵੀ ਸੰਗਤਾਂ ਵੱਲੋਂ ਬੇਅੰਤ ਕੀਤੀ ਜਾ ਰਹੀ ਹੈ ਔਰ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਇਸ ਗੱਲ ਦੀ ਗਵਾਹੀ ਭਰਦਾ ਹੈ ਕਿ ਇਸ ਇਲਾਕੇ ਦੇ ਵਿੱਚ ਸਿੱਖੀ, ਕਹਿ ਸਕਦੇ ਹਾਂ ਮਿੰਨੀ ਪੰਜਾਬ। ਅੱਜ ਸਾਨੂੰ ਮਿੰਨੀ ਪੰਜਾਬ ਕਹਿੰਦੇ ਆ ਸ਼ਰਮ ਆਉਂਦੀ ਹੈ, ਕਿਉਂਕਿ ਪੰਜਾਬ ਦਾ ਮਤਲਬ ਹੁੰਦਾ ਸੀ ਸਿੱਖੀ। ਪੰਜਾਬ ਦਾ ਮਤਲਬ ਹੁੰਦਾ ਸੀ ਕਿ ਜਿੱਥੇ ਬਹੁਤ ਗਿਣਤੀ ਦੇ ਵਿੱਚ ਗੁਰੂ ਨੂੰ ਪਿਆਰ ਕਰਨ ਵਾਲੇ, ਗੁਰੂ ਦਾ ਸਰੂਪ ਧਾਰਨ ਕਰਕੇ ਉਸ ਤਰ੍ਹਾਂ ਦੇ ਸਿੱਖ ਹੋਣ। ਲੇਕਿਨ ਅੱਜ ਜੋ ਹਾਲਾਤ ਪੰਜਾਬ ਦੇ ਬਣ ਗਏ ਆ, ਜਿਸ ਤਰੀਕੇ ਦੇ ਨਾਲ ਸਿਰਾਂ ਤੋਂ ਨੌਜਵਾਨਾਂ ਨੇ ਦਸਤਾਰਾਂ ਉਤਾਰ ਦਿੱਤੀਆਂ ਔਰ ਕੇਸ ਕਤਲ ਕਰਾ ਦਿੱਤੇ, ਬੜੇ ਦੁੱਖ ਲੱਗਦਾ ਹੈ। ਸੋ ਅੱਜ ਅਸੀਂ ਕਹਿ ਸਕਦੇ ਹਾਂ ਕਿ ਮਿੰਨੀ ਪੰਜਾਬ ਅੱਜ ਇਹ ਸਾਡਾ ਇਲਾਕਾ ਹੈ ਜਿੱਥੇ ਸਿੱਖੀ ਨੂੰ ਇੰਨਾ ਪਿਆਰ ਕੀਤਾ ਜਾਂਦਾ ਹੈ। ਸਾਬਤ ਸੂਰਤ ਸਾਡੇ ਬੱਚੇ, ਸਾਬਤ ਸੂਰਤ ਸਾਡੇ ਨੌਜਵਾਨ, ਸਾਬਤ ਸੂਰਤ ਸਾਡੀਆਂ ਭੈਣਾਂ ਔਰ ਅੰਮ੍ਰਿਤਧਾਰੀ, ਇਹ ਬੜੀ ਖੁਸ਼ੀ ਦੀ ਗੱਲ ਹੈ। ਮੈਨੂੰ ਆਪਣੇ ਇਲਾਕੇ ਤੇ ਆਪਣੀ ਸੰਗਤ ਦੇ ਉੱਤੇ ਬੜਾ ਮਾਣ ਹੈ ਇਸ ਗੱਲ ਦਾ ਕਿ ਗੁਰੂ ਨੂੰ ਪਿਆਰ ਕਰਦੇ ਆ। ਸੋ ਨਿੱਘਾ ਸਵਾਗਤ ਸੰਗਤਾਂ ਵੱਲੋਂ ਗੁਰੂ ਸਾਹਿਬ ਦਾ ਕੀਤਾ ਜਾ ਰਿਹਾ ਹੈ, ਪੰਜ ਪਿਆਰੇ ਸਾਹਿਬਾਨ ਦਾ ਕੀਤਾ ਜਾ ਰਿਹਾ ਹੈ। ਮੈਂ ਇੱਥੇ ਸਾਰੇ ਆਪਣੇ ਵੀਰਾਂ ਦਾ ਧੰਨਵਾਦ ਕਰਦਾ ਹਾਂ, ਵਿਸ਼ੇਸ਼ ਤੌਰ ਦੇ ਉੱਤੇ ਸਰਦਾਰ ਜਸਵਿੰਦਰ ਸਿੰਘ ਵਿੱਕੀ ਜੀ। ਸੋ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਇੰਨਾ ਪਿਆਰ ਕਰਦੇ ਆ। ਸੋ ਜਿੱਥੇ ਮੈਂ ਸਾਰੀ ਸੰਗਤ ਨੂੰ ਵਧਾਈ ਦਿੰਦਾ, ਉੱਥੇ ਇੱਕ ਵਾਰੀ ਫਿਰ ਸੰਦੇਸ਼ ਦਿੰਦਾ ਕਿ ਆਓ ਆਪਾਂ ਗੁਰੂ ਦਾ ਜੋ ਹੁਕਮ ਹੈ ਉਹ ਮੰਨੀਏ, ਅੰਮ੍ਰਿਤਧਾਰੀ ਬਣੀਏ, ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ। ਸਾਡਾ ਫਰਜ਼ ਹੈ। ਸਾਡੇ ਸਤਿਕਾਰਯੋਗ ਮਾਤਾ ਜੀ, ਮਾਤਾ ਚਾਵਲਾ ਜੀ, ਜਿਨ੍ਹਾਂ ਦੇ ਉੱਤੇ ਸਾਨੂੰ ਬੜਾ ਮਾਣ ਹੈ, ਬੇਅੰਤ ਸੇਵਾ ਦੇ ਵਿੱਚ ਹਮੇਸ਼ਾ ਹੀ ਲੱਗੇ ਰਹਿੰਦੇ ਆ, ਉਹ ਵੀ ਪਹੁੰਚੇ, ਅਸੀਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਆ। ਸਰਦਾਰ ਗੁਰਮੀਤ ਸਿੰਘ ਜੀ ਸਾਡੇ ਵੀਰ ਜੀ। ਸੋ ਸੈਕਟਰੀ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਵੀਰਾਂ ਦਾ ਸਨਮਾਨ ਕਰਨ। ਸੋ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ।
ਤੇ ਇਹ ਸਨ ਇਸ ਹਫਤੇ ਦੀਆਂ ਗੂੰਜਾਂ ਸਿੱਖ ਵਿਰਸੇ ਦੀਆਂ। ਅਗਲੇ ਹਫਤੇ ਹੋਰ ਨਵੀਂ ਖਬਰਾਂ ਤੇ ਜਾਣਕਾਰੀਆਂ ਦੇ ਨਾਲ ਹਾਜ਼ਰ ਹੋਵਾਂਗੇ। ਦਵੋ ਇਜਾਜ਼ਤ, ਸਤਿ ਸ਼੍ਰੀ ਅਕਾਲ।